ਲੈ ਹੁਣ ਫਿਰ
ਚਲੋ ਚਲੋ ਸਮੈਲੋ, ਚੱਲ ਚੱਲ ਇੱਧਰ ਤੂੰ ਹੀ ਆ ਇੱਧਰ।
ਆਜੋ ਆਜੋ। ਗਾਹ ਪਾਇਆ ਪਿਆ ਹੁੰਦਾ ਇੱਥੇ ਇਹਨਾਂ ਦਾ। ਵੇਖੀ ਡਿੱਗ ਨਾ ਪਈ, ਠੰਡੀ ਰਹਿ ਥੋੜੀ। ਕਿੱਲਾ ਛੋਟਾ ਹੋ ਗਿਆ ਬਾਈ ਤੇਰਾ। ਚਲੋ ਚਲੋ, ਚੱਲ ਫਿਰ ਇਸ ਪੈਰ ਤੇ ਜ਼ੋਰ ਜ਼ਿਆਦੇ ਆਉਂਦਾ, ਇੱਧਰ ਚੱਲ। ਚਲੋ ਹੌਲੀ, ਸਲੋ,
ਹਾਂ ਹਾਂ, ਘਰੇ ਹੀ ਆ, ਤਾਏ ਵਾਲੇ ਕਮਰੇ 'ਚ ਹੋਣਾ। ਹਾਂ, ਬੈਠ ਅੱਧੀ ਸਾਲ ਕੇ
ਚੱਲ ਇੱਧਰ ਚੱਲ।
ਹਾਂ, ਉਹ ਤਾਏ ਕੋਲੇ ਬੈਠਾ ਹੋਣਾ।
ਹਾਂ ਸਿੱਟ, ਇਹ ਕੀ ਕਰਨੀ ਹੈ? ਹਾਂ ਚਲੋ ਚਲੋ, ਬਸ।
ਅਸੀਂ ਤਾਂ ਮਾਰੀ ਨਹੀਂ, ਤੈਨੂੰ ਵਿਖਾਉਣਾ ਇਸ ਤਾਂ।
ਮਾੜਾ ਬਾਹਰ ਨੇੜੇ ਨੀ ਲੈ ਜਾ ਯਾਰ। ਵੱਡਾ ਹੋਊਗਾ ਤੋੜੂਗਾ ਕੰਧ।
ਇਹ ਕਹਿੰਦੇ ਨੇ ਤੈਨੂੰ ਤਾਂ ਫੇਰ ਹੀ ਮੈਂ ਤਾਂ ਮੱਝ ਨਹੀਂ ਦੀ ਦਾ ਆਪਾਂ ਨੂੰ ਪਤਾ ਹੈਗਾ। ਕਿਹੜੇ ਭਲਵਾਨਾ ਇਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੈਗਾ ਜੀ।
ਠੀਕ ਹੈ, ਠੀਕ ਹੈ, ਚੱਲ
ਹੁਣ ਠੱਪ ਕਰਾਉਣੀ ਪਊ।
ਚਲੋ ਫਿਰ, ਚਲੋ ਚਲੋ। ਹੂੰ, ਮੇਰੇ ਕੰਨੀ ਕਿਉਂ ਬੰਦੇ? ਚੱਲ ਚੱਲ ਚੱਲ, ਸਲੋ ਸਲੋ, ਚਲੋ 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 ਚੱਲ ਚੱਲ। ਵਿੱਚ ਕਿਉਂ ਵੜਦੀ ਹੁੰਦੀ ਆ ਤੂੰ? ਚੱਲ, ਸਲੋ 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 ਸਲੋ। ਉਹ ਵਿੱਚ ਖੜੀ ਆ। ਚੱਲ ਚੱਲ ਇਧਰ ਬਚ ਕੇ। ਚਲੋ ਚੱਲ ਚੱਲ, ਵੇਖ ਵੇਖ ਵੇਖ, ਬਚ ਬਚ ਬਚ, ਚੱਲ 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 ਚਲੋ ਇਧਰ, ਵੇਖ ਵੇਖ ਵੇਖ, ਗਏ ਹੋ ਗਏ, ਚੱਲ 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 ਚੱਲ। ਹਾਂ, ਪਾਣੀ ਪਾ ਦੇ ਬਾਈ ਇਹਨਾਂ ਨੂੰ। ਚਲੋ। ਹਾਂ, ਵਾਹ ਬਾਈ ਵਾਹ, ਸਵਾਦ ਲਿਆ ਦਾ, ਜ਼ੋਰ ਪੂਰਾ ਲਾ ਲਿਆ ਹੁਣ ਤੂੰ। ਹਾਂ, ਲਾ ਲਾ ਲਾ, ਵੇਖ ਬਚ।
ਸਪੀਡ ਆ ਵੀ ਭਾਈ ਦੀ ਨਾ।
ਹਾਂ, ਇਹ ਵੀ ਅੱਜ ਭੱਜੀ ਆ, ਕੱਲ ਨੂੰ ਨਹੀਂ ਭੱਜਦੀ ਇਹ। ਕੱਲ ਨੂੰ ਇਹਦੇ ਖੱਲੀਆਂ ਪੈ ਜਾਣੀਆਂ ਵੱਡੀ ਆ, ਛੋਟੀ ਦੇ। ਵੱਡੀ ਨੂੰ ਤਾਂ ਮਜਬੂਰੀ 'ਚ ਭੱਜਣਾ ਪਊਗਾ। ਫਿਰ ਇਹ ਖੁੱਲੀ ਐ, ਫਿਰ ਕੱਲ ਨੂੰ ਆ ਕੇ ਖੜ ਜੇ ਜਾਊ, ਮਾੜਾ ਮੋਟਾ ਜਿਹਾ ਭੱਜੂਗੀ। ਇੱਕ ਦਿਨ ਸਾਨੂੰ ਛੱਡ ਕੇ ਲਾਉਂਦੀ ਐ ਰੇਸ। ਚੱਲ ਚਲੋ ਬੇਟਾ, ਚਲੋ ਚਲੋ। ਹਾਂ ਹਾਂ, ਚੱਲ। ਹਾਂ, ਮੂਹਰੇ ਆ ਗਈ ਤੂੰ। ਚਲੋ, ਮੂਹਰੇ ਆਊਗੀ ਉਹ। ਹਾਂ, ਲੇਟਾ ਮਾਰਨਾ ਹੈ। ਮਾਰ ਲਾ, ਮਾਰ ਲਾ, ਮਾਰ ਲਾ ਲੇਟਾ। ਵੇਖ, ਹੈਂ, ਰੇਤਾ ਖਾਨੀ ਹੈ ਕਿਉਂ ਮਾਰਦੀ ਹੈ? ਮਾਰ ਲਾ ਲੇਟਾ, ਮਾਰਨਾ ਵਾ। ਉਹ ਮਾਰੂਗੀ।
ਆ ਵੀ ਲੈ ਚਲੀਏ ਗੜਮਾ ਜੀ।
ਕਾਹ ਤੇ ਚਮਕੀ।
ਮੈਂ ਕਹੀ ਲੱਗੀ।
ਚੱਲ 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 ਚੱਲ
ਮਸਤ ਨੇ।
ਚੱਲ
ਮੇਰੇ ਕਿੱਥੇ ਨੇ ਉਹਦਾ ਨਾਲੇ ਲਾਤੇ ਹੀ ਨਾ।
ਚੱਲ
ਆ ਪਈ ਇੱਕ ਦੇ। ਪਾਣੀ ਆਇਆ ਤੇ
ਚਲੋ ਚਲੋ ਚੱਲ ਚੱਲ।
ਦਾਣੇ ਦਾ ਪੱਠਾ ਵਿਹਲਾ ਕਰ ਲਿਆ ਬਾਈ।
ਕਰ ਲਾ, ਕਰ ਲਾ, ਪਾ ਦੇ ਖੁਰਨੀ ਚ ਉੱਥੇ ਸਾਫ਼ ਕਰਕੇ ਪਾ ਦੇ, ਪਾ ਦੇ। ਵਾ ਲਿਆ ਕੇ ਫਿਰ ਦਾਣਾ ਖਾ ਲੈਣਗੀਆਂ। ਪਾਣੀ ਡੋਲਦੀ ਰਾਤ ਵਾਲਾ ਹੋਵੇ ਜਿਹੜਾ।
ਅੱਛਾ, ਉਹ ਤਾਂ ਪੀ ਗਈਆਂ ਯਾਰ।
ਪਹਿਲਾਂ ਪੀ ਗਈਆਂ, ਕੋਈ ਗੱਲ ਨਹੀਂ।
ਆ ਲੈ ਚੱਲ, ਆਪਾਂ ਤਾਂ ਲਾਉਣੀ ਨਹੀਂ ਲੈ ਕੇ ਆ ਲੋਹੇ ਦੀ।
ਹਾਂ, ਰੇਤੇ ਵਾਲਾ ਖਾ ਕਾ ਹੈ, ਵਿੱਚੇ ਰੇਤਾ ਖਾਈ ਜੰਨੀ ਆ, ਭੈਣ ਚੋ ਮੋਕ ਲੱਗ ਜੂਗੀ। ਹਲਾ ਚਲੋ, ਵੇਖ ਰਾਹ ਚ ਆ ਜੰਨੀ ਇੱਕ ਤਾਂ ਤੂੰ। ਚਲੋ ਵੇਖ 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 ਕੀ ਕਰਦੀ ਹੈ। ਚਲੋ ਹੈਂ ਵੇਖ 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 ਵੇਖ, ਕੀ ਕਰਦੀ ਹੈ, ਤੂੰ ਖੜਦੀ ਕਿਉਂ ਹੈ? ਚੱਲ ਹੁਣ ਦੂਜੇ ਦਾ ਆ ਜਾ, ਚੱਲ ਫਿਰ ਉਧਰ ਚੱਲ, ਚੱਲ ਚੱਲ ਉਧਰ। ਵੇਖ ਇਹ ਆਏ। ਹੋਰ ਕਰਨਾ ਇੰਜੋਏ, ਪੰਜ ਸੱਤ ਮਿੰਟ ਹੋਰ ਲਾਈਏ। ਹੈਂ, ਢਿੱਡ ਨਹੀਂ ਤੇਰਾ ਵੱਡਾ ਹੋ ਗਿਆ ਹੈ?
ਸਾਰਾ ਦਿਨ ਖਾਈ ਜਾਂਦੀ ਆ ਸਹੁਰੀਏ। ਚਲੋ ਫਿਰ, ਚਲੋ ਚਲੋ। ਹਾਂ, ਸ਼ਾਬਾਸ਼। ਵੇਖ ਖੜਦੀ ਕਿਉਂ ਹੈ? ਵੇਖ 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 ਵੇਖ। ਆ ਤਣਗੀ ਪਾਤਾ ਜਰਾਕਾ ਕਿੱਲੇ ਦਾ। ਉਹ ਉੱਠ ਗਈ ਨਾ ਕਿ ਦੂਜੀ ਨੂੰ ਸਾਰਦੀਆਂ ਨਹੀਂ ਜਮਾਂ ਪਾਸੇ ਗਈ ਨੂੰ। ਦੋਸਤੀ ਇਹਨਾਂ ਦੀ ਇੰਨੀ ਪੱਕੀ ਹੈ। ਚਲੋ ਚਲੋ ਫਿਰ। ਲੇਟਾ ਮਾਰ ਲੈਂਦੀ ਤਾਂ ਚੰਗਾ ਸੀ, ਪੋਲਾ ਥਾਂ ਹੈ। ਮਾਰ ਲਾ, ਮਾਰ ਲਾ, ਲਾ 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 ਲਾ। ਇੱਧਰ ਚੱਲ ਪਾ ਹੁਣ, ਇੱਧਰ ਚੱਲ ਪਾ, ਇੱਧਰ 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 ਆ। ਨਾ ਆਏ ਨਹੀਂ ਆ। ਲਗਾਮ ਪਾਇਆ ਕਰਾਂਗੇ ਸਵੇਰ ਤੋਂ, ਤੂੰ ਲਗਾਮ ਬਿਨਾਂ ਕਾਬੂ ਨਹੀਂ ਆਉਂਦੀ। ਆਵੇ ਇੱਥੇ ਆ ਕੇ ਕਰਦੀ ਆ ਤੜਪਣਾ। ਚਲੋ।
ਸ਼ਾਬਾਸ਼ ਸ਼ਾਬਾਸ਼, ਉਰਾਂ ਮੇਰੇ ਕੋਲੇ ਆ, ਆਵੇ। ਹਾਂ ਸ਼ਾਬਾਸ਼, ਬਹੁਤ ਪਿਆਰਾ ਬੱਚਾ ਹੈ। ਤੈਨੂੰ ਸੱਦੇ ਨਹੀਂ ਗਿਆ, ਤੂੰ ਪਹਿਲਾਂ ਹੀ ਆ ਗਿਆ ਹੈਂ। ਚਲੋ ਫਿਰ ਚੱਲੀਏ। ਹੂੰ ਚਲ। ਬਾਪੂ ਜੀ ਕਿਵੇਂ ਆ ਸਿਹਤ? ਚਲੋ ਅੱਗੇ ਚਲੋ ਚਲੋ, ਚੱਲ ਵਾੜ ਦੇ ਅੰਦਰ ਹੀ ਚੱਲ। ਵੇਖ, ਚਲੋ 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 ਚਲੋ। ਇੱਧਰ ਮਿੱਟੀ ਤੇ ਨਹੀਂ ਹੈਤੀ, ਮਿੱਟੀ ਨਹੀਂ ਹੈਤੀ ਤਾਂ ਸੌਖੀ ਪੈਂਦੀ ਹੈ ਮਿੱਟੀ ਨੂੰ
ਚਲੋ ਚਲੋ ਵੇਖ ਵੇ ਲੱਤ ਝੜਾ ਲਈ ਤੂੰ ਮੈਂ ਲੱਗਦਾ ਨਾ ਬੈਠਾ ਹੈ।
ਪਿਆਰ ਕਰਦੀ ਹੁੰਦੀ ਹੈ ਨਾ ਇਹ। ਵੇਖ ਲਓ, ਮੈਨੂੰ ਦਬਕੇ ਦਿੰਦਾ ਬੰਦਾ ਸਾਡਾ।
ਓਏ ਮੈਨੂੰ ਤਾਂ ਦਿੰਦਾ ਬਾਈ।
ਹੈਂ ਦੋਸਤੋ, ਵੇਖ ਲਓ, ਤਿੰਨ ਜਣੇ ਵੇਖੀ ਜਾਂਦੇ ਆ, ਮੈਨੂੰ ਦਬਕੇ ਅੱਡ ਮਾਰਦਾ ਬੰਦਾ। ਬਹੁਤ ਖੂਨਖਾਰ ਬੰਦਾ ਹੈ ਇਹ, ਕਈ ਲੜਾਈਆਂ 'ਚ ਆਇਆ ਇਹ।
ਆ ਰਾਜੇ ਨੂੰ ਕਰਤਾ ਬੰਦ।
ਹੈਂ, ਇਹ ਤਾਂ ਰੱਬ ਹੀ ਬਚਾਵੇ ਉਹ ਭਰਾਵਾ। ਇਹ ਤਾਂ ਕਿਸੇ ਦੀ ਹੁੰਦੀ ਲੜਾਈ 'ਚ ਮਾਰ ਕੇ ਤੇ ਆਪ ਚੁੱਪ ਕਰਕੇ ਘਰੇ ਆ ਕੇ ਬਹਿ ਜਾਂਦਾ ਹੈਂ।
ਲੱਭੇ ਬਈ ਡਾਕਟਰ ਸੱਦੀ ਚੰਗਾ ਅੱਜ।
ਚੰਗਾ ਵੀਰੇ, ਕੀ ਕਰਨਾ ਹੈ? ਗਾਜਰਾਂ ਖਾਓ, ਗਾਜਰਾਂ, ਦਾਣਾ, ਮੱਕੀ, ਜੋ ਵੀ ਹੈਗਾ ਸਾਰਾ ਖਾਓ ਤੁਸੀਂ। ਹੁਣ ਰੱਸਾ ਦਾ ਕੱਢਣ ਦੇ ਪੁੱਤ।
ਲਓ ਨਜ਼ਾਰੇ ਹੁਣ। ਅਮਰੀਕਾ ਪਰ ਰੇਤਾ ਸਿੱਟਣਾ ਵੀਰੇ ਇੱਕ ਦਿਨ ਨਾ,
ਹੱਥ ਛੱਡ ਦੇਣਾ ਹੱਥ ਨੇ ਹੱਥ ਨੂੰ ਅੰਦਰ ਤਾਂ
ਹੈਂ? ਐ ਨਹੀਂ, ਇੱਥੇ ਇੱਥੇ ਚਾਲੂ ਕਰਨੀ ਹੈ ਜਿੱਥੇ ਆਹ ਇੱਥੇ ਪੈਂਦੀਆਂ ਐ ਦਿਨੇ, ਉਹ ਉਧਰ ਵੀ ਨਹੀਂ ਇੰਨਾ ਆਹ ਥਾਂ, ਕਿਉਂਕਿ ਉਧਰ ਪਿਸ਼ਾਬ ਕਰਦੀਆਂ ਫਿਰ ਗਿੱਲਾ ਹੋ ਜਾਊਗਾ।
ਅੱਜ ਫਿਰ ਇੱਥੇ ਜੇ ਜਿੱਥੇ ਨਿੰਮ ਦੇ ਪੱਤੇ ਜਿਹੇ ਪਏ ਆ, ਇਹ ਹੱਥ ਚਾਰ ਪੰਜ ਪੱਤੇ ਸੱਟ ਨੂੰ ਪਤਾ ਕੀ ਗੱਲ, ਹੱਥ ਹੈ ਨਾ ਫਿਰ ਦੱਸੀਆਂ ਨਹੀਂ।
ਹਾਂ, ਇੱਥੇ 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 ਪੈਂਦੀਆਂ ਰਾਤ ਦੁਪਹਿਰੇ ਸੌਂਦ ਦੁਪਹਿਰੇ ਸੌਂਦੀਆਂ, ਕਦੋਂ ਮਰਜ਼ੀ ਕਰ ਲਾਂਗੇ। ਪਾਣੀ ਖਾਲੀ ਹੈ ਨਾ, ਪਾਣੀ ਡੋਲ ਹੀ ਦੇ। ਇਹ ਰਾਤ ਵਾਲਾ ਪਾਣੀ ਹੈ, ਇਹ ਬਿਮਾਰ ਕਰ ਦੂਗਾ। ਆ ਪੱਠਿਆਂ 'ਚ ਰੇਤਾ ਰੂਤਾ ਤਾਂ ਨਹੀਂ ਬਾਈ ਵੇਖਿਆ ਤੂੰ? ਆਹ ਪਏ ਆ ਜਿਹੜੇ।
ਮੈਂ ਕੀਤਾ ਪਹਿਲੇ ਨੂੰ।
ਠੀਕ ਹੈ, ਡਲੀ ਡੁਲੀ ਤਾਂ ਨਹੀਂ ਆਈ ਵਿੱਚ ਕੋਈ? ਡਲੀ ਕੱਢ ਦਿਆ ਕਰ ਬਸ। ਡਲੀ ਹੈ ਤਾਂ ਕੱਕੇ ਰੇਤੇ ਦੀ, ਉਹਦੇ ਨਾਲ ਮੋਕ ਲੱਗਦੀ ਆ, ਹੋਰ ਤਾਂ ਕੋਈ ਗੱਲ ਨਹੀਂ ਏਡੀ। ਮਾੜਾ ਹੀ ਹੈ ਰੇਤਾ, ਕਿਉਂ ਜਾਣ ਦੇਣਾ ਆਪਾਂ। ਬਸ ਇਹਨਾਂ ਨੂੰ ਇੰਨਾ ਮਟੀਰੀਅਲ ਬਹੁਤ ਹੈ, ਤੇ ਦਾਣਾ ਖਾਣਗੀਆਂ ਤੇ ਆਹ ਪਕਾ ਲੈਣਗੀਆਂ, ਫਿਰ ਸਾਬਤੀ ਜਮੀ ਪਾਵਾਂਗੇ। ਲੈ ਤਲੇਰਾ ਲਾਵਾਂ, ਘੁੱਟਣ ਮਹਿਸੂਸ ਕਰਦੀ ਹੈਗੀ। ਮੁੜਕਾ ਆ ਗਿਆ ਓਏ, ਮੈਂ ਤਾਂ ਝੁੱਟੀ ਲਾਈ ਆ ਫਿਰ। ਲੋ ਵੀਰ ਜੀ, ਪੈੜਕ ਸੁੱਕੇ ਆਪਣੇ ਆ ਸਾਫ਼ ਕਰਤੇ ਸੀ।
ਹਾਂਜੀ ਹਾਂਜੀ,
ਲੈ ਬਈ ਮੈਨੂੰ ਆ ਫੜਾਈ, ਲਿੱਦ ਵੀ ਕੱਢ ਦਈਏ।
ਮੈਂ ਕਰ ਦਿੰਦਾ ਕਰ।
ਨਹੀਂ ਮੈਂ ਕੱਢ ਦਿੰਦਾ, ਤੈਨੂੰ ਕੰਮ ਹੈ ਤਾਂ ਤੂੰ ਜਾ ਵੜਾ ਯਾਰ।
ਨਹੀਂ, ਮੈਂ ਤਾਂ ਰੱਖਣੀਆਂ ਪੱਚੀ ਉੱਥੇ ਆ ਢਾਬੇ ਦੇ ਸੇਫਟੀ ਟੇਕਿਆ
ਕਿੱਲੇ ਦੇ ਕਿੱਲੇ ਦੇ ਕਾਹਨੂੰ ਟੰਗਣਾ ਰੱਸਾ, ਟੰਗੇ ਕਿੱਲੀਆਂ ਤੇ ਪਏ ਤਲਿਆਰੇ, ਸਾਥੋਂ ਨਹੀਂ ਮੱਝੀ ਚਾਰ ਹੁੰਦੀਆਂ।
ਹਾਲ ਚੱਕ
ਪੜੀਆਂ ਲਿਖੀਆਂ ਕਰਦੀਆਂ ਇੱਥੇ ਨਹੀਂ ਕਰਨਾ।
ਕਿਆ ਮਾਰਦੇ ਯਾਰ।
ਹੈਂ ਯਾਰ ਬਾਈ, ਆਹ ਕੀ ਅੜਿਆ ਇਹਦੇ ਤੇਰੇ ਸਾਹਮਣੇ ਕੋਈ ਅੜਿਆ ਹੋਵੇ ਚੀਜ਼?
ਨਹੀਂ,
ਆ ਵੇਖੀ, ਆਹ ਆਹ ਨਿਸ਼ਾਨ ਕਾਹਦੇ ਆ? ਇੱਕੋ ਜਿਹੇ ਦੋਹੇ ਪਾਸੇ ਕਿ ਨਿਆਣੇ ਦੇ ਐ? ਹੈਂ,
ਪਤਾ ਨਹੀਂ ਕਾਹਦੇ ਅੰਨਾ ਦਾ ਕੀ ਅੰਨਾ ਕਿਹੜਾ ਤਾਰਾਂ ਚੜੀ ਹੈ। ਠੀਕ ਹੈ।
ਆ ਆ ਦੋਹੇ ਨਿਸ਼ਾਨ ਹੋਵੇ, ਉਹ ਪਹਿਲੇ ਪੱਟ ਤੇ ਆ ਗੋਡੇ ਤੇ ਵੀ ਅੱਗੇ ਤਾਂ ਫਰ ਤੇ।
ਹਾਂ ਹਾਂ ਹਾਂ, ਵੇਖੇ ਸੀ ਕਿ ਨਿਆਣਾ ਆਇਆ ਤਾਂ ਵੇਖੇ, ਨਿਆਣਾ ਤਾਂ ਹੁੰਦਾ ਯਾਰ ਨਾ।
ਨਿਆਣਾ ਤਾਂ ਇੰਨਾ ਘੁੱਟ ਕੇ ਬੰਨਿਆ ਵੀ ਮਾਸ ਲੈ ਜੇ, ਇੰਨਾ ਦਾ ਕੌਣ ਬੰਨਦਾ?
ਇੱਥੇ ਹੁੰਦਾ ਤਾਂ ਬਾਈ ਯਾਰ।
ਜਾਂ ਤਾਂ ਇਹ ਨਿਆਣਾ ਬੰਨੇ ਤੋਂ ਹਿੱਲੀ ਐ, ਉਦੋਂ ਦਬਾਅ ਪੈ ਗਿਆ। ਹੈਂ,
ਹਾਂ,
ਆਖਿਆ ਤਾਂ ਹੈ ਮੇਰਾ ਡਾਕਟਰ ਨੂੰ, ਰਾਤ ਹੀ ਫੋਨ ਕਰਿਆ, ਆਊ ਅੱਜ ਨੇ।
ਲੰਘ ਜਾ ਮਾਰਦੀ ਹੈ।
ਚਲੋ, ਕੋਈ ਸੂਏ ਪਿੱਛੋਂ ਹੀ ਹੈ ਹਨਾ?
ਹਾਂ ਹਾਂ, ਆ ਕੱਲ ਭਾਈ ਪਰਸੋਂ ਵੇਖੀ ਮੈਂ।
ਸੂਏ ਪਿੱਛੋਂ ਆਕੜਿਆ ਆਕੜਿਆ ਸਰੀਰ ਹੈ ਇਹਦਾ ਯਾਰ।
ਧੁੱਪ ਨਿਕਲਣ।
ਹੈਂ, ਅਸਲ ਤਾਂ ਉਹ ਡਰਮ 'ਚ ਪਾ ਕੇ ਗਰਮ ਪਾਣੀ ਗੰਨ ਨਾਲ ਨਵਾਉਣ ਵਾਲੀਆਂ ਇਹ। ਮਾੜਾ ਧੁੱਪ ਨਿਕਲਣ ਦੇ, ਇੱਕ ਦੋ ਦਿਨ ਹੋਰ ਧੁੱਪ ਨਿਕਲੀ ਨਾ, ਨਵਾ ਦਿਆਂਗੇ। ਚਲੋ ਦੋਸਤੋ, ਧੰਨਵਾਦ, ਤੁਸੀਂ ਵੇਖਿਆ ਵੀਰੇ, ਧੰਨਵਾਦ ਜੀ।